ਤਸਵੀਰਾਂ ਦੇ ਵਿੱਚ ਇਸ ਨੌਜਵਾਨ ਨੇ ਜੋ ਚੀਜ਼ ਆਪਣੀਆਂ ਲੱਤਾਂ ਦੇ ਥੱਲੇ ਨੱਪੀ ਹੋਈ ਹੈ, ਇਹ ਕੋਈ ਕੁੱਤਾ ਜਾਂ ਬਿੱਲੀ ਨਹੀਂ, ਇਹ ਇੱਕ ਤੇਂਦੂਆ ਹੈ। ਬਿਲਕੁਲ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇੱਕ ਨੌਜਵਾਨ ਨੇ ਆਪਣੀਆਂ ਲੱਤਾਂ ਦੇ ਥੱਲੇ, ਆਪਣੇ ਗੋਡਿਆਂ ਦੇ ਥੱਲੇ ਇੱਕ ਤੇਂਦੂਏ ਨੂੰ ਨੱਪਿਆ ਹੋਇਆ ਹੈ। ਹੁਣ ਤੁਹਾਨੂੰ ਦੱਸਦੇ ਹਾਂ ਕਿ ਇਹ ਪੂਰਾ ਮਾਮਲਾ ਕੀ ਸੀ। ਇਹ ਜਿਹੜੀਆਂ ਤਸਵੀਰਾਂ ਡੂੰਗਰਪੁਰ ਰਾਜਸਥਾਨ ਦੀਆਂ ਦੱਸੀਆਂ ਜਾ ਰਹੀਆਂ, ਇਹ ਮਾਮਲਾ ਡੂੰਗਰਪੁਰ ਰਾਜਸਥਾਨ ਦਾ ਹੈ, ਜਿੱਥੇ ਇੱਕ ਪਿੰਡ ਦੇ ਵਿੱਚ ਤੇਂਦੂਆ ਆ ਗਿਆ। ਬਹੁਤ ਸਾਰੇ ਲੋਕਾਂ ਤੇ ਇਸ ਤੇਂਦੂਏ ਨੇ ਹਮਲਾ ਕੀਤਾ ਤੇ ਉਦੋਂ ਬਾਅਦ ਜਦੋਂ ਇਹ ਤੇਂਦੂਆ ਇਸ ਨੌਜਵਾਨ ਤੇ ਹਮਲਾ ਕਰਨ ਲੱਗਿਆ ਤਾਂ ਇਸ ਨੌਜਵਾਨ ਨੇ ਉਸ ਨੂੰ ਧੌਣ ਤੋਂ ਫੜ ਕੇ ਆਪਣੇ ਗੋਡਿਆਂ ਦੇ ਥੱਲੇ ਲੈ ਲਿਆ। ਹਾਲਾਂਕਿ ਪੱਤਰਕਾਰੀ ਦੇ ਨਾਲ ਸੰਬੰਧ ਰੱਖਦਾ ਇਹ ਨੌਜਵਾਨ ਪੱਤਰਕਾਰ ਹੈ, ਮੀਡੀਆ ਕਰਮੀ ਹੈ ਤੇ ਜਿਸ ਨੇ ਤੇਂਦੂਏ ਨੂੰ ਆਪਣੇ ਗੋਡਿਆਂ ਦੇ ਥੱਲੇ ਲਿਆ ਹੋਇਆ ਏ। ਸੋ ਉਦੋਂ ਬਾਅਦ ਬਹੁਤ ਸਾਰੇ ਜਿਹੜੇ ਪਿੰਡ ਦੇ ਲੋਕ ਹੈਗੇ ਆ, ਉਹ ਡਾਂਗਾਂ ਸੋਟੇ ਲੈ ਕੇ ਆਏ ਆ ਔਰ ਉਹਨਾਂ ਦਾ ਤੁਸੀਂ ਦੇਖ ਸਕਦੇ ਆ ਤਸਵੀਰਾਂ ਦੇ ਵਿੱਚ ਹੌਸਲਾ ਨਹੀਂ ਪੈ ਰਿਹਾ ਕਿ ਇਸ ਤੇਂਦੂਏ ਦੇ ਉੱਤੇ ਹਮਲਾ ਕਰਨ, ਇਸ ਤੇਂਦੂਏ ਦੇ ਉੱਤੇ ਕੋਈ ਡਾਂਗ ਮਾਰੇ। ਪਰ ਇਸ ਪੱਤਰਕਾਰ ਦੇ ਜਜ਼ਬੇ ਨੂੰ ਸਲਾਮ ਹੈ, ਹੌਸਲਾ ਦੇਖੋ ਇਸ ਦਾ ਕਿ ਇਸ ਨੇ ਤੇਂਦੂਏ ਨੂੰ ਆਪਣੀਆਂ ਲੱਤਾਂ ਦੇ ਥੱਲੇ ਲਿਆ ਹੋਇਆ ਹੈ, ਗੋਡਿਆਂ ਦੇ ਥੱਲੇ ਨੱਪਿਆ ਹੋਇਆ ਔਰ ਤੇਂਦੂਆ ਹਿੱਲਣ ਨਹੀਂ ਦੇ ਰਿਹਾ। ਤੇਂਦੂਏ ਨੂੰ ਇਹ ਨੌਜਵਾਨ ਜਿਹੜਾ ਹੈਗਾ ਉਹ ਹਿੱਲਣ ਨਹੀਂ ਦੇ ਰਿਹਾ। ਇਹ ਤਸਵੀਰਾਂ ਜਿਹੜੀਆਂ ਰਾਜਸਥਾਨ ਦੇ ਡੂੰਗਰਪੁਰ ਤੋਂ ਸਾਹਮਣੇ ਆਈਆਂ, ਮਾਮਲਾ ਉੱਥੋਂ ਦਾ ਹੈ। ਹਾਲਾਂਕਿ ਜੰਗਲਾਤ ਮਹਿਕਮੇ ਦਾ ਕੋਈ ਵੀ ਬੰਦਾ ਨੇੜੇ ਤੇੜੇ ਤੁਸੀਂ ਨਹੀਂ ਦੇਖ ਸਕਦੇ। ਹਾਲਾਂਕਿ ਉਹਨਾਂ ਨੂੰ ਸ਼ਾਇਦ ਹਜੇ ਜਾਣਕਾਰੀ ਨਹੀਂ ਮਿਲੀ, ਕਿਉਂਕਿ ਥੋੜਾ ਜਿਹਾ ਟਾਈਮ ਲੱਗ ਜਾਂਦਾ ਜਦੋਂ ਪਿੰਡ ਦੇ ਵਿੱਚ ਇਸ ਤਰੀਕੇ ਦੇ ਜੰਗਲੀ ਜਾਨਵਰ ਆਉਂਦੇ ਆ, ਜੰਗਲਾਤ ਮਹਿਕਮੇ ਦੇ ਲੋਕ ਨਹੀਂ ਮੌਕੇ ਤੇ ਪਹੁੰਚਦੇ। ਪਰ ਆਪਣੇ ਬਚਾਅ ਦੇ ਲਈ ਇਸ ਪੱਤਰਕਾਰ ਨੇ ਤੇਂਦੂਏ ਨੂੰ ਫੜ ਕੇ ਗੋਡਿਆਂ ਦੇ ਥੱਲੇ ਦੇ ਲਿਆ ਤੇ ਉਦੋਂ ਬਾਅਦ ਤੇਂਦੂਆ ਹਿੱਲਦਾ ਵੀ ਨਜ਼ਰ ਇੱਥੇ ਨਹੀਂ ਆ ਰਿਹਾ। ਬਹੁਤ ਸਾਰੇ ਲੋਕ ਹਾਲਾਂਕਿ ਡਾਂਗਾਂ ਸੋਟੇ ਮਾਰਨ ਦੀ ਕੋਸ਼ਿਸ਼ ਕਰ ਰਹੇ ਆ, ਪਰ ਉਹਨਾਂ ਦਾ ਹੌਸਲਾ ਨਹੀਂ ਪੈ ਰਿਹਾ। ਸਾਰੇ ਡਰ ਰਹੇ ਆ ਕਿ ਇਹ ਤੇਂਦੂਆ ਥੱਲਿਓਂ ਛੁੱਟ ਕੇ ਸਾਡੇ ਤੇ ਹਮਲਾ ਨਾ ਕਰ ਦੇਵੇ।
ਕੁਹਾੜੀ ਦਾ ਕੁਹਾੜੀ। ਮਾਰਾ ਕਸੇ ਬੀਜਾ ਹੋਗਾ। ਕੁਹਾੜੀ ਦਾ ਕੁਹਾੜੀ। ਮਾਰਾ ਕਸੇ ਬੀਜਾ ਹੋਗਾ।